ਵੜਿੰਗ ਸਾਹਿਬ, ਜੇਕਰ ਡਾਕਟਰ ਰਾਜਕੁਮਾਰ ਚੱਬੇਵਾਲ ਵਾਪਸੀ ਕਰਨਗੇ ਤਾਂ ਤੁਹਾਡੇ ਵੱਲੋਂ ਸਵਾਗਤ ਕੀਤਾ ਜਾਏਗਾ ਜੀ ਫਿਰ?
ਤਾਂ time-
ਹੁਣ ਇਹ ਚਰਚਾਵਾਂ ਨੇ ਕਿ ਉਹ ਸ਼ਾਇਦ ਘਰ ਵਾਪਸੀ ਕਰ ਸਕਦੇ ਨੇ।
ਮੈਨੂੰ ਲੱਗਦਾ ਤੁਸੀਂ ਕਿਹੜੇ ਚੈਨਲ ਤੋਂ?
ਮੈਂ HOSHIARPUR NEWS ਤੋਂ ਜੀ, HOSHIARPUR NEWS.
ਮੈਨੂੰ ਲੱਗ ਰਿਹਾ ਵੀ ਜੇਕਰ ਤੁਸੀਂ ਕੱਲ ਨੂੰ ਡੇਲੀ ਪੋਸਟ ਜੁਆਇਨ ਕਰੋਗੇ ਤੇ ਫਿਰ ਇਹਦਾ ਵਿਚਾਰ ਤਾਂ ਮੈਂ ਉਦੋਂ ਹੀ ਦੱਸੂਗਾ।
ਮੈਂ ਨਹੀਂ ਕਰਨਾ।
ਤੂੰ ਆਪਣੇ ਆਪ ਹੀ ਸਵਾਲ ਕਰ ਰਿਹਾ।
ਸਵਾਗਤ ਕਰੋਗੇ ਜੀ ਫਿਰ?
ਮੈਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ, ਉਦੋਂ ਇਹਦੇ ਤੇ ਟਿੱਪਾ ਟਿੱਪਣੀ ਕਰੂੰਗਾ।
ਜੱਗੂ ਭਗਵਾਨ।
ਹਾਲਾਤ ਕੈਸੇ ਹੋਣਗੇ, ਸਮਾਂ ਕੈਸੇ ਹੋਏਗਾ, ਸਥਾਨ ਕੀ ਹੋਏਗਾ, ਕੀ ਮੌਕਾ ਦੱਸੇਗਾ, ਇਹ ਉਦੋਂ ਮੈਂ ਦੱਸੂਗਾ।
ਵੜਿੰਗ ਸਾਹਿਬ, ਜੇਕਰ ਡਾਕਟਰ ਰਾਜਕੁਮਾਰ ਚੱਬੇਵਾਲ ਵਾਪਸੀ ਕਰਨਗੇ ਤਾਂ ਤੁਹਾਡੇ ਵੱਲੋਂ ਸਵਾਗਤ ਕੀਤਾ ਜਾਏਗਾ ਜੀ ਫਿਰ?
ਤਾਂ time-
ਹੁਣ ਇਹ ਚਰਚਾਵਾਂ ਨੇ ਕਿ ਉਹ ਸ਼ਾਇਦ ਘਰ ਵਾਪਸੀ ਕਰ ਸਕਦੇ ਨੇ।
ਮੈਨੂੰ ਲੱਗਦਾ ਤੁਸੀਂ ਕਿਹੜੇ ਚੈਨਲ ਤੋਂ?
ਮੈਂ HOSHIARPUR NEWS ਤੋਂ ਜੀ, HOSHIARPUR NEWS.
ਮੈਨੂੰ ਲੱਗ ਰਿਹਾ ਵੀ ਜੇਕਰ ਤੁਸੀਂ ਕੱਲ ਨੂੰ ਡੇਲੀ ਪੋਸਟ ਜੁਆਇਨ ਕਰੋਗੇ ਤੇ ਫਿਰ ਇਹਦਾ ਵਿਚਾਰ ਤਾਂ ਮੈਂ ਉਦੋਂ ਹੀ ਦੱਸੂਗਾ।
ਮੈਂ ਨਹੀਂ ਕਰਨਾ।
ਤੂੰ ਆਪਣੇ ਆਪ ਹੀ ਸਵਾਲ ਕਰ ਰਿਹਾ।
ਸਵਾਗਤ ਕਰੋਗੇ ਜੀ ਫਿਰ?
ਮੈਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ, ਉਦੋਂ ਇਹਦੇ ਤੇ ਟਿੱਪਾ ਟਿੱਪਣੀ ਕਰੂੰਗਾ।
ਜੱਗੂ ਭਗਵਾਨ।
ਹਾਲਾਤ ਕੈਸੇ ਹੋਣਗੇ, ਸਮਾਂ ਕੈਸੇ ਹੋਏਗਾ, ਸਥਾਨ ਕੀ ਹੋਏਗਾ, ਕੀ ਮੌਕਾ ਦੱਸੇਗਾ, ਇਹ ਉਦੋਂ ਮੈਂ ਦੱਸੂਗਾ।